ਸਰਦਾਰ ਸਿਮਰਨਜੀਤ ਸਿੰਘ ਜੀ ਢਿੱਲੋਂ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਜੀ ਢਿੱਲੋਂ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸਿਮਰਨਜੀਤ ਸਿੰਘ ਜੀ ਢਿੱਲੋਂ ਜਿੰਦਾਬਾਦ।
ਹਲਕਾ ਸਾਹਨੇਵਾਲ ਦੇ ਮੁੰਡੀਆਂ ਕਲਾਂ ਅਧੀਨ ਪੈਂਦੇ ਮੁਹੱਲਾ ਨਿਊ ਸੁੰਦਰਨਗਰ ਵਿੱਚ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਅਕਾਲੀ ਦਲ ਦੇ ਮੀਤ ਪ੍ਰਧਾਨ ਬਲਜੀਤ ਸਿੰਘ ਬੱਲੀ ਦੀ ਅਗਵਾਈ 'ਚ ਮੀਟਿੰਗ ਰੱਖੀ ਗਈ, ਜਿਸ ਵਿੱਚ ਅਕਾਲੀ ਦਲ ਦੇ ਸੀਨੀਅਰ ਯੂਥ ਆਗੂ ਸਿਮਰਨਜੀਤ ਸਿੰਘ ਢਿੱਲੋਂ ਪੁੱਜੇ, ਜਿਨ੍ਹਾਂ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦਿਆਂ ਇੱਕ ਜੂਨ ਨੂੰ ਤੱਕੜੀ ਦਾ ਬਟਨ ਦਬਾਉਣ ਦੀ ਅਪੀਲ ਕੀਤੀ। ਇਸ ਮੌਕੇ ਸਰਦਾਰ ਢਿੱਲੋਂ ਨੇ ਗੱਲਬਾਤ ਕਰਦੇ ਕਿਹਾ ਕਿ ਲੋਕਾਂ ਵੱਲੋਂ ਅਕਾਲੀ ਦਲ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਅਤੇ ਉਹ ਅੱਜ ਵੀ ਅਕਾਲੀ ਦਲ ਵੱਲੋਂ ਕੀਤੇ ਵਿਕਾਸ ਕੰਮਾਂ ਨੂੰ ਯਾਦ ਕਰ ਰਹੇ ਨੇ। ਲੋਕ ਹੁਣ ਅਕਾਲੀ ਦਲ ਨੂੰ ਜਿਤਾਉਣ ਦਾ ਮਨ ਬਣਾਈ ਬੈਠੇ ਨੇ। ਬਲਜੀਤ ਸਿੰਘ ਬੱਲੀ ਨੇ ਕਿਹਾ ਕਿ ਉਹ ਆਪਣੇ ਇਲਾਕੇ ਵਿੱਚੋਂ ਬਿਕਰਮਜੀਤ ਸਿੰਘ ਖਾਲਸਾ ਨੂੰ ਵੱਡੀ ਲੀਡ ਦੇ ਨਾਲ ਜਿਤਾਉਣਗੇ।
ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਜਿੰਦਾਬਾਦ, ਜਿੰਦਾਬਾਦ।
ਅੱਜ ਜੋ ਇੱਕ ਜੂਨ ਨੂੰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ ਦੇ ਵਿੱਚ ਅੱਜ ਤੇਤੀ ਫੁੱਟਾ ਰੋਡ ਦੇ ਉੱਪਰ ਅੱਜ ਮੀਟਿੰਗ ਕੀਤੀ ਹੈ। ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ, ਬਹੁਤ ਜ਼ਿਆਦਾ ਪਿਆਰ ਮਿਲਿਆ ਤੇ ਸਭ ਨੇ ਇੱਕੋ ਗੱਲ ਕਹੀ ਹੈ ਵੀ ਸਾਨੂੰ ਤੁਹਾਡੇ ਕੀਤੇ ਹੋਏ ਕੰਮ ਯਾਦ ਨੇ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮ ਯਾਦ ਨੇ, ਅਸੀਂ ਉਹ ਵੇਲੇ ਨੂੰ ਦੁਬਾਰਾ ਲੈ ਕੇ ਆਉਣਾ ਚਾਹੁੰਦੇ ਹਾਂ, ਤੁਹਾਡੀ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਇਸ ਕਰਕੇ ਕਹਿੰਦੇ ਅਸੀਂ ਖੇਤਰੀ ਪਾਰਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਉਹਦੇ ਨਾਲ ਖੜਾਂਗੇ ਤੇ ਠੋਕ ਕੇ ਬਿਕਰਮਜੀਤ ਸਿੰਘ ਖਾਲਸਾ ਜੀ ਨੂੰ ਵੋਟਾਂ ਪਾਵਾਂਗੇ ਤੇ ਇੱਥੋਂ ਵਧੀਆ ਲੀਡ ਨਾਲ ਜਿਤਾਵਾਂਗੇ। ਮਤਲਬ ਸਾਹਿਬ, ਇੱਕ ਦਿਨ ਤੁਸੀਂ ਐਂ ਕਰੋ, ਇੱਕ ਦਿਨ ਸਾਡੇ ਨਾਲ ਗੇੜਾ ਕੱਢੋ, ਹਲਕੇ ਦੇ ਵਿੱਚ ਜਾ ਕੇ ਦੇਖੋ, ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਮਾਹੌਲ ਹੀ ਬਦਲਿਆ ਪਿਆ। ਨੋ ਡਾਊਟ ਪਿਛਲੀ ਵਾਰ ਰਿਸਪੌਂਸ ਥੋੜ੍ਹਾ ਸੀ ਕਿਉਂਕਿ ਲੋਕ ਇਹਨਾਂ ਜਿਹੜੀ ਆ ਆਮ ਆਦਮੀ ਪਾਰਟੀ ਇਹਨਾਂ ਦੇ ਗੱਲਾਂ ਦੇ ਵਿੱਚ ਆ ਗਏ, ਗੱਲਾਂ ਹੀ ਐਡੀ ਐਡੀਆਂ ਕਹਿਤੀਆਂ ਸੀ, ਚਾਹੇ ਭੈਣਾਂ ਨੂੰ ਉਹਨਾਂ ਨੇ ਹਜ਼ਾਰ ਹਜ਼ਾਰ ਕਹਿਤਾ, ਚਾਹੇ ਆਪਣੇ ਨੌਜਵਾਨ ਵੀਰਾਂ ਨੂੰ ਕਹਿਤਾ, ਬਥੇਰਾ ਕੁਛ ਚਲੋ ਕਿਹਾ, ਮੈਂ ਇਹਨਾਂ ਦੇ ਝੂਠਾਂ ਬਾਰੇ ਕੀ ਗੱਲ ਕਰਨੀ ਹੈ। ਪਰ ਹੁਣ ਜਦੋਂ ਉਹਨਾਂ 'ਚ ਜਾਂਦੇ ਉਹ ਕਹਿੰਦੇ ਵੀ ਸਾਨੂੰ ਤਾਂ ਅਕਾਲੀ ਦਲ ਦੀ ਸਰਕਾਰ ਯਾਦ ਆਉਂਦੀ ਹੈ, ਅਸੀਂ ਉਹ ਦੁਬਾਰਾ ਤੋਂ ਉਹੀ ਸਮਾਂ ਲੈ ਕੇ ਆਉਣਾ, ਚਾਹੇ ਪਿੰਡ 'ਚ ਚਲੇ ਜਾਈਏ ਚਾਹੇ ਸ਼ਹਿਰ ਚਲੇ ਜਾਈਏ, ਇੱਕੋ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਅਸੀਂ ਬਦਲਾਅ ਚਾਹੁੰਦੇ ਹਾਂ। ਬਦਲਾਅ ਕਿਹੜਾ? ਦੁਬਾਰਾ ਤੋਂ ਫਿਰ ਅਕਾਲੀ ਦਲ ਚਾਹੁੰਦੇ ਹਾਂ, ਇਸ ਵਾਰ ਇਹ ਬਦਲਾਅ ਚਾਹੁੰਦੇ ਆ ਲੋਕ। ਦੇਖੋ ਜੀ, ਉਹ ਤਾਂ ਹਰ ਪਾਰਟੀ ਨੇ ਆਪਦਾ ਆਪਦਾ ਕਹਿਣਾ। ਹੁਣ ਐ ਤਾਂ ਭਗਵੰਤ ਮਾਨ ਜੀ ਤੇਰਾਂ ਜ਼ੀਰੋ ਕਹੀ ਜਾ ਰਹੇ ਆ, ਪਰ ਉਹ ਇਹ ਨਹੀਂ ਦੱਸ ਰਹੇ ਵੀ ਤੇਰਾਂ ਜ਼ੀਰੋ ਦੇ ਵਿੱਚ ਜ਼ੀਰੋ ਉਹਨਾਂ ਦੀਆਂ, ਤੇਰਾਂ ਦੂਜੇ ਪਾਸੇ ਨੇ। ਸੋ ਐ ਤਾਂ ਕੋਈ ਵੀ ਕਹੀ ਜਾਵੇ ਵੀ ਸਾਨੂੰ ਇੰਨੀ ਆਉਣੀ ਇੰਨੀ ਆਉਣੀ, ਲੋਕਾਂ ਨੇ ਬਹੁਤ ਸੋਚ ਸਮਝ ਕੇ ਵੋਟ ਪਾਉਣੀ ਆ। ਸੋ ਅਕਾਲੀ ਦਲ ਬਹੁਤ ਚੰਗਾ ਕਰ ਰਿਹਾ ਇਸ ਵਾਰ, ਅਕਾਲੀ ਦਲ ਦਾ ਰਿਜ਼ਲਟ ਬਹੁਤ ਚੰਗਾ ਹੋਊਗਾ।
ਇਸ ਵਾਰ ਬਹੁਤ ਵਧੀਆ ਲੋਕਾਂ ਦਾ ਹੁੰਗਾਰਾ ਮਿਲ ਰਿਹਾ ਸਾਨੂੰ ਤੇ ਲੋਕ ਮਤਲਬ ਅੱਕ ਚੁੱਕੇ ਆ ਆਮ ਆਦਮੀ ਪਾਰਟੀ ਤੋਂ, ਕਾਂਗਰਸ ਦੀ ਸਰਕਾਰ ਵੀ ਉਹਨਾਂ ਦੇਖ ਲਈ ਤੇ ਫਿਰ ਉਹ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੀਤੇ ਕੰਮ ਨੇ ਸਾਡੇ, ਜਿਵੇਂ ਹਲਕੇ ਦੇ ਸਾਹਨੇਵਾਲ ਹਲਕੇ ਦੇ ਵਿੱਚ ਜਿਹੜੇ ਕੰਮ ਹੋਏ ਨੇ, ਉਹਨਾਂ ਨੂੰ ਲੋਕ ਹੁਣ ਫਿਰ ਯਾਦ ਕਰ ਰਹੇ ਨੇ ਤੇ ਦੁਬਾਰਾ ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਉਣਾ ਚਾਹੁੰਦੇ।
ਇੱਥੇ ਤੁਸੀਂ ਆਪ ਦੇਖ ਲਿਆ ਹੋਣੀ ਆ ਆਪਣੀਆਂ ਫੋਟੋਆਂ ਦੇ ਵਿੱਚ, ਤੁਹਾਨੂੰ ਬਹੁਤ ਜ਼ਿਆਦਾ ਲੋਕ ਆਪਣੇ ਆਪ ਮਤਲਬ ਆਪਣੇ ਆਪ ਕਹਿ ਰਹੇ ਨੇ ਕਿ ਅਸੀਂ ਫਿਰ ਦੁਬਾਰਾ ਸਰਦਾਰ ਸਿਮਰਨਜੀਤ ਸਿੰਘ ਢਿੱਲੋਂ ਤੇ ਸਿਮਰਨਜੀਤ ਸਿੰਘ ਢਿੱਲੋਂ ਦਾ ਕੰਮਾਂ ਦਾ ਮੁੱਲ ਪਾਉਣਾ, ਕਿ ਸਾਡੇ ਕੋਲੋਂ ਪਿਛਲੀ ਵਾਰ ਗਲਤੀ ਹੋ ਗਈ ਹੈ, ਉਹ ਦੁਬਾਰਾ ਸੁਧਾਰਨਾ ਚਾਹੁੰਦੇ।